ਕਾਲੇ ਨਾਲ ਧੋਖਾ ਹੋ ਗਿਆ ਯਾਰ। ਉਹ ਲਪੇਟੇ ਪਏ ਨੇ। ਆਪਣਾ ਲਾਸਟ, ਅੱਜ ਆਪਾਂ ਲੇਟ ਤੀ, ਬੰਦੇ ਆਪਣੇ ਪਹਿਲਾਂ ਪਹੁੰਚੇ ਪਏ ਨੇ, ਟਰੈਲੀ ਵੀ ਆ ਗਈ। ਵੀ ਆਪਣਾ ਲਾਸਟ ਦਿਨ ਚੱਲ ਰਿਹਾ। ਲਾਸਟ ਦਿਨ ਦੀ ਹੈਗੀ ਆ ਟਰਾਲੀ ਇਹ ਚੌਥੀ, ਤੇ ਆਪਾਂ ਦਰਵਾਜ਼ੇ ਹੇਠ ਉਤਾਰ ਰਹੇ ਆ ਇੱਧਰ। ਹੁਣ ਤਾਂ ਨਵਾਂ ਬਣ ਗਿਆ ਦਰਵਾਜ਼ਾ, ਪੁਰਾਣੇ ਦਰਵਾਜ਼ੇ ਤਾਂ ਪੁਰਾਣੇ ਹੁੰਦੇ ਸੀ, ਪਰ ਇਹ ਦਰਵਾਜ਼ਾ ਉਹ ਉੱਥੇ ਤੂੜੀ ਪਾ ਰਹੇ ਆ ਆਪਾਂ। ਅੱਜ ਵੀ ਵਾਟ ਕਾਫੀ ਆ, ਪਰ ਲਾਸਟ ਦਿਨ ਕਰਕੇ ਕੋਈ ਪਤਾ ਨਹੀਂ ਲੱਗਦਾ ਹੈਗਾ। ਅੱਜ ਆਪਣਾ ਲਾਸਟ ਦਿਨ ਆ। ਤੂੜੀ ਅੱਜ ਲਾਸਟ ਦਿਨ ਵੀ ਆਪਾਂ ਜਤਿੰਦਰ ਕੇ ਪਾ ਰਹੇ ਆ, ਕਿਉਂਕਿ ਅੱਜ ਸਾਰੇ ਨਿਬੇੜਤਾ ਜਿਨ੍ਹਾਂ ਦਾ ਹੈਗਾ ਸੀ, ਤੇ ਅੱਜ ਜਤਿੰਦਰ ਕਾ ਰਹਿ ਗਿਆ ਇਕੱਲੇ ਦਾ, ਉਹਨਾਂ ਦਾ ਨਿਬੇੜ ਦੇਣਾ ਅੱਜ ਸਾਰਾ, ਤੇ ਅੱਜ ਆਪਣਾ ਖਤਮ ਹੋ ਜਾਣਾ। ਅੱਜ ਆਪਾਂ ਕਰਾਂਗੇ ਸ਼ਾਮ ਨੂੰ ਪਾਰਟੀ, ਤੇ ਪਾਰਟੀ ਦੇ ਦੇਖਦੇ ਹਾਂ ਅਪਡੇਟ ਦੇਵਾਂਗੇ ਕਿ ਨਹੀਂ, ਉਹ ਮੌਕੇ ਤੇ ਦੱਸਾਂਗੇ। ਆ ਨਿੱਕੀ ਜਿਹੀ ਵਹੀ ਜਾਂਦੀ ਆ। ਠੀਕ ਹੈ, ਆਪਾਂ ਜਿੱਥੇ ਤੂੜੀ ਪਾਉਣੀ ਹੁਣ ਤੁਹਾਨੂੰ ਉੱਥੇ ਲੈ ਕੇ ਚੱਲੇ ਹਾਂ ਸਿੱਧਾ।
ਤੂੰ ਲਾਈਵ ਹੋ ਰਿਹਾ?
ਹਾਂ।
ਚੱਲ, ਲਾਈਵ ਕਰ ਦੇ।
ਇੱਥੇ ਆਪਾਂ ਤੂੜੀ ਪਾ ਰਹੇ ਹਾਂ ਬਾਈ, ਘੱਟੋ ਘੱਟ ਇੱਥੇ ਟਰਾਲੀਆਂ ਦੋ ਭਰ ਭੁਰ ਕੇ ਨਾ ਪਾ ਕੇ ਅਪਡੇਟ ਦਿੰਦੇ ਆ। ਆਹ ਸਾਰਾ ਭਰ ਦੇਣਾ ਹੁਣ, ਇੱਧਰ ਤੂੜੀ ਲਾਵਾਂਗੇ ਆਪਾਂ। ਪੰਡਾ ਲੈ ਕੇ ਆ ਰਹੇ ਨੇ ਉਹ। ਅੱਜ ਕੁੱਪ ਦੀ ਤਿਆਰੀ ਆ ਸਾਡੀ। ਦੇਖੋ ਕਿਹੜਾ ਪਾਸਾ ਆਉਂਦਾ ਇਹਦਾ, ਵਿੱਚੋਂ ਕਾਲਾ ਕਾਲਾ ਇਹ। ਕਰ ਦੋ ਸਿੱਧਾ। ਹੋਰ ਉਹ ਬਾਈ ਚਾਰੇ ਪਾਸੇ ਨੂੰ ਕਿਵੇਂ ਆਉਂਦਾ ਇਹ, ਪਹਿਲੀ ਵਾਰ ਪਾ ਰਹੇ ਆ ਆਪਾਂ। ਪਹਿਲਾਂ ਤਾਂ ਪਾਇਆ, ਹੁਣ ਦੇਖਦੇ ਆ ਕੀ ਹਿਸਾਬ ਕਿਤਾਬ ਜਿਹਾ ਹੁੰਦਾ ਇਹਦਾ। ਇਹ ਲਗਭਗ ਬਾਈ 1000 ਕੁ ਰੁਪਏ ਦਾ ਆ ਜਾਂਦਾ। ਊਂ ਤਾਂ ਕਾਮਯਾਬ ਆ। ਅੱਗੇ ਦੇਖਦੇ ਆ ਕਿੰਨਾ ਕੱਟੂਗਾ। ਕਾਲੇ ਦਾ ਬੰਨ ਰਹੇ ਆ ਬਾਈ ਦੋ ਟਰੈਲੀਆਂ ਦਾ। ਅੱਗੇ ਬੰਨ ਬੁੰਨ ਕੇ ਅਪਡੇਟ ਦਿੰਨੇ ਆ। ਬਾਈ ਆਪਾਂ ਕੁੱਪਿਆ ਭਰ ਰਹੇ ਸੀ, ਦੋ ਟਰਾਲੀਆਂ ਦਿੱਤਾ ਸੀ ਕਾਲੇ ਵੀਰੇ ਨੂੰ। ਟਰੈਲੀ 'ਚ 1.5 ਕੁ ਪਈ ਆ। ਕਾਲੇ ਵੀਰੇ।
ਡੇਢ ਪੈ ਗਈ, ਅੱਧੀ ਪਈ ਆ।
ਹੁਣ ਮੋੜ ਕੇ ਆਉਣਾ ਫਿਰ?
ਹੋਰ।
ਇਹ ਤਾਂ ਕਾਲੇ ਨਾਲ ਧੋਖਾ ਹੋ ਗਿਆ ਯਾਰ। ਹੁਣ ਇਹ ਗੇਰਨ ਦੀ ਤਿਆਰੀ ਆ ਆਪਣੀ ਬਸ, ਇਹਨੂੰ ਥੋੜੇ ਟਾਈਮ ਤੱਕ ਗੇਰਦੇ ਆਪਾਂ। ਟਰੈਲੀ ਯਾਰ ਅੱਧੀ ਵੀ ਨਹੀਂ ਪਈ, ਕਾਲਾ ਜ਼ੋਰ ਜ਼ੋਰ ਮਾਰ ਦੇਖ। ਲੈ ਹੁਣ ਆਪਾਂ ਇਹਨੂੰ
ਲੈ ਵੀ ਹੁਣ।
ਪਹਿਲਾਂ ਪਾਇਆ ਤੇ ਹੁਣ ਗੇਰ ਰਹੇ ਆ ਫੇਰ ਦੁਬਾਰੇ। 1, 2, 3, ਚਲੋ। ਚਲੋ ਚਲੋ। ਇਹ ਵਲੌਗ ਦੀ ਬਹੁਤ ਵਧੀਆ ਐਂਡਿੰਗ ਆ ਬਈ ਆਪਣੀ। ਥੱਲੋਂ ਹੱਥ ਪਾਓ ਇਹਦੇ ਥੱਲੋਂ। ਚਲੋ।
ਸੁੱਟ ਲਿਆ ਬਾਈ ਆਪਾਂ ਨੇ ਹੁਣ ਇਹ ਚੋਂ ਤੂੜੀ ਕੱਢ ਕੇ ਦੇਣੀ ਆ ਕਾਲੇ ਨੂੰ। ਕੱਢਦੇ ਆ ਤੂੜੀ ਹੌਲੀ ਹੌਲੀ। ਪੰਜਾ ਲਿਆ, ਪੰਜਾ, ਪੰਜਾ ਆਪਣਾ। ਹੁਣ ਪੰਜੇ ਨਾਲ ਤੂੜੀ ਕੱਢਾਂਗੇ ਆਪਾਂ। ਪੰਜਾ ਦੋ ਬਈ। ਉਹ ਦੋ ਇਹ ਲਿਆਓ। ਹੈਂ?
ਕਿੱਧਰ ਨੂੰ ਕੱਢਣੀ ਆ? ਦੇਖੀ ਲਾ ਕੇ ਕੱਢਦੇ।
ਓ ਬਈ, ਮਸਾਂ ਖਾਲੀ ਕਰਿਆ ਆਪਣੇ ਬੰਦਿਆਂ ਨੇ। ਲਾਸਟ ਦਿਨ ਵਾਲਾ ਇਹ ਵੀ ਯਾਦ ਰਹੂਗਾ ਕਾਲੇ ਦਾ ਤੋਹਫਾ।
ਫੇਰ ਕੱਢ ਉਹਨੂੰ।
ਕੱਢ ਲੈ।
ਕਾਲੇ, ਉੱਥੇ ਜਗ੍ਹਾ ਤਾਂ ਇੰਨੀ ਦੀ।
ਨਟ ਖੋਲ ਉਹਦੇ ਗੱਪ ਜੇ ਦੇ।
ਹੁਣ ਮੋੜ ਕੇ ਆਉਣਾ ਕਾਲੇ ਵੀਰੇ ਨੇ, ਤਰਪਾਲ ਲਿਆਉਣੀ ਆ, ਦੇਖਦੇ ਆ। ਆਪਾਂ ਨੇ ਫਿਰ ਐਂ ਢੇਰ ਲਾਉਣਾ ਪੈ ਗਿਆ ਆਪਾਂ ਨੂੰ। ਕੁੱਪ ਦਾ ਕੰਮ ਫਾਈਨਲ ਕਰਤਾ ਸੀ ਆਪਾਂ ਨੇ ਸਾਰਾ, ਉਹ ਕੱਢਤੀ ਤੂੜੀ ਚੋਂ। ਹੁਣ ਆਪਾਂ ਅੱਗੇ ਜਾ ਰਹੇ ਹਾਂ ਇੱਧਰ। ਉਹ ਵੀ ਮੁੰਡੇ ਆਪਾਂ ਰੰਨੂ ਤੋਂ ਆ ਰਹੇ ਸੀ, ਅੱਜ ਤੱਕ ਸੰਭਾਣੇ ਪੈ ਰਿਹਾ ਟਰਾਲੀਆਂ ਦਾ। ਉਹ ਮੁੰਡੇ ਆਪਣੇ ਪਿੱਛੇ ਆ ਰਹੇ ਨੇ, ਉਹ ਲਪੇਟੇ ਪਏ ਨੇ, ਗਰਦ ਪੈ ਰਹੀ ਹੈ ਮੈਨੂੰ ਲੱਗਦਾ। ਅੱਜ ਲਾਸਟ ਦਿਨ ਚੱਲ ਰਿਹਾ ਆਪਣਾ। ਠੰਡਾ ਠੁੰਡਾ ਪੀ ਕੇ ਆਪਾਂ ਹੁਣ ਜਤਿੰਦਰ ਕੇ ਟਰਾਲੀ ਲਾਹ ਲੂ ਕੇ, ਤੇ ਉਹ ਤੋਂ ਬਾਅਦ ਆਪਾਂ ਦੋ ਟਰਾਲੀਆਂ ਰਹਿ ਗਈਆਂ ਆਪਣੀਆਂ ਬਸ ਓਨਲੀ। ਉਹ ਤੋਂ ਬਾਅਦ ਆਪਾਂ ਫ੍ਰੀ ਹੋ ਜਾਣਾ। ਅੱਜ ਮੈਨੂੰ ਲੱਗਦਾ ਰਾਤ ਨੂੰ ਤਾਂ 8 ਵਜੇ ਤੋਂ ਪਹਿਲਾਂ ਪਹਿਲਾਂ ਫ੍ਰੀ ਹੋ ਜਾਣਾ ਆਪਾਂ ਨੇ। ਅੱਜ ਆਪਣੀ ਲਾਸਟ ਵੀਡੀਓ ਹੋਊਗੀ ਮੈਨੂੰ ਲੱਗਦਾ ਬਲੌਗ ਦੀ, ਤੂੜੀ ਵਾਲੇ ਬਲੌਗ ਦੀ। ਊਂ ਨਹੀਂ ਲਾਸਟ, ਤੂੜੀ ਵਾਲੇ ਬਲੌਗ ਦੀ ਲਾਸਟ ਵੀਡੀਓ ਹੋਊਗੀ। ਜਾ ਕੇ ਅਪਡੇਟ ਦਿੰਨੇ ਆਪਾਂ ਤੁਹਾਨੂੰ ਉੱਥੇ ਜਾ ਕੇ ਦੇਖਦੇ ਆ। ਨਹਾਵਾਂ ਧੋਵਾਂਗੇ ਹੁਣ, ਕੱਲ੍ਹ ਨੂੰ ਫਰੈਸ਼ ਹੋ ਕੇ ਪਾਵਾਂਗੇ ਬਸ ਯਾਰ, ਰੈਸਟ ਕਰਾਂਗੇ। ਬਹੁਤ ਜ਼ੋਰ ਲੱਗ ਗਿਆ ਤੂੜੀ ਦਾ ਆਪਣਾ। ਜਾ ਕੇ ਦਿੰਨੇ ਅਪਡੇਟ ਆਪਾਂ। ਲੋ ਵੀ ਆਪਾਂ ਹੁਣ ਜਾ ਰਹੇ ਹਾਂ ਉਹਨਾਂ ਦੇ ਘਰੇ। ਵੀ ਆਪਣਾ ਲਾਸਟ ਟਰੈਲੀ ਆ, ਠੀਕ ਹੈ। ਅੱਜ ਲਾਸਟ ਟਰੈਲੀ, ਅੱਧੀ ਕੁ ਟਰੈਲੀ ਆ ਆਪਣੀ। ਇੱਥੇ ਵਲੌਗ ਦੀ ਐਂਡਿੰਗ ਹੋ ਰਹੀ ਆ।